ਸਾਹਿਬ ਦੇ ਪਹੁੰਚੇ ਹੋਏ ਹੋ, ਜਿੰਦਾਬਾਦ ਮੁਰਦਾਬਾਦ ਦੇ ਨਾਅਰੇ ਲਾ ਰਹੇ ਹੋ, ਕੀ ਕਾਰਨ ਹੈ ਸਾਰਾ?
ਸਰ, ਅਸੀਂ ਜਨਵਰੀ 2024 ਤੋਂ ਕਈ ਵਾਰ ਅਰਜ਼ੀਆਂ ਦੇ, ਸਾਡੀ ਗੈਰ ਹਾਜ਼ਰੀ 'ਚ ਅਸੀਂ ਬੇਟੇ ਕੋਲ ਗਏ ਹੋਏ ਸੀ, ਜਿੰਦਾ ਤੋੜ ਕੇ ਸਾਡੇ ਘਰੇ ਵੜ ਗਿਆ ਜੀ। ਆਂਦਿਆਂ ਨੂੰ ਅਸੀਂ ਦੇਖਿਆ ਸਾਡਾ ਸਮਾਨ ਵੀ ਸਾਰਾ ਅੰਦਰ ਹੀ ਪਿਆ ਸੀ। ਬਹੁਤ ਅਰਜ਼ੀਆਂ ਦਿੱਤੀਆਂ ਸੀ, ਕਿਸੇ ਨੇ ਸਾਡੀ ਕੋਈ ਨਹੀਂ ਸੁਣਵਾਈ ਕੀਤੀ ਜੀ। ਇਹਨਾਂ ਨੂੰ ਕੀ ਲਿਖ ਕੇ ਦਿੱਤਾ ਕੀ ਨਾ, ਕਹਿੰਦਾ ਅਸੀਂ ਤਾਂ ਪੈਸੇ ਲੈਣੇ ਸੰਤੋਸ਼ ਰਾਣੀ ਤੋਂ, ਅਸੀਂ ਤਾਂ ਤਾਂ ਘਰੇ ਬੈਠੇ ਹਾਂ। ਹਰੇਕ ਅਫਸਰ ਨੂੰ ਐਂ ਕਹੀ ਜਾਵੇ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਹੁਣ ਨਾ ਜੀ, ਅਸੀਂ ਸਾਡੀ ਜ਼ਮੀਨ ਅਸੀਂ ਵੇਚੀ ਸੀ, ਉਹਦੇ ਪੈਸੇ ਨੇ ਸਾਨੂੰ ਥੋੜੇ ਜਿਹੇ ਦਿੱਤੇ ਨੇ, ਸਾਡੇ ਹਜੇ ਉਹਨਾਂ 'ਚ ਵੀ ਪੈਸੇ ਰਹਿੰਦੇ ਨੇ ਸਾਡੇ ਜ਼ਮੀਨ ਦੇ।
ਨਹੀਂ, ਕੋਈ ਪੈਸਿਆਂ ਦਾ ਲੈਣ ਦੇਣ ਹੈਗਾ? ਠੀਕ ਹੈ।
30 ਵਿਸਵੇ ਜ਼ਮੀਨ ਦਿੱਤੀ ਹੈ 30 ਲੱਖ ਦੀ, ਜਿਹ 'ਚ ਸਾਡੇ ਕੋਲ 7-8 ਲੱਖ ਆਇਆ ਹੋਇਆ, ਹਿਸਾਬ ਕੀਤਾ ਇਹਨੇ 2020 'ਚ।
ਠੀਕ ਹੈ।
ਉਸ ਤੋਂ ਬਾਅਦ ਕਹਿੰਦਾ ਸੀ ਜ਼ਮੀਨ ਵੇਚ ਕੇ ਤੁਹਾਨੂੰ ਪੈਸੇ ਦੇ ਦੂੰਗਾ। ਉਹ ਜ਼ਮੀਨ ਵੀ ਇਹ ਵੇਚ ਕੇ ਆਪੀ ਖਾ ਗਿਆ ਸਾਨੂੰ ਬਿਨਾਂ ਦੱਸੇ। ਨਾ ਇਹਨੂੰ ਸਾਨੂੰ ਪੈਸੇ ਦਿੱਤੇ, ਸਾਡਾ ਸੋਨਾ ਵੀ ਪਿਆ ਇਹਦੇ ਕੋਲ 9-10 ਤੋਲੇ, ਉਹ ਵੀ ਨਹੀਂ ਦਿੱਤਾ। ਹੁਣ ਸਾਡੇ ਜਿੰਦਰੇ ਤੋੜ ਕੇ ਘਰ ਦੇ ਉਹ ਅੰਦਰ ਵੜ ਗਿਆ ਜੀ। ਅਸੀਂ ਉਸ ਦਿਨ ਦੇ ਪਰੇਸ਼ਾਨ ਹੋ ਰਹੇ ਹਾਂ, ਕਿਸੇ ਨੇ ਸਾਡੀ ਸੁਣੀ ਨਹੀਂ। ਮਹੀਨੇ ਹੋਣ ਵਾਲਾ ਜੀ, ਅਸੀਂ ਆਪਣੇ ਘਰ ਦੇ ਬਾਹਰ ਦਿਨ ਰਾਤ ਬੈਠੇ ਹਾਂ ਧਰਨੇ ਤੇ, ਤਾਂ ਵੀ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। 7 ਤਰੀਕ ਨੂੰ ਰੱਖਿਆ ਹੋਇਆ ਸੀ ਇਹਨੇ ਵੀ ਮੈਂ ਹਿਸਾਬ ਕਿਤਾਬ ਕਰੂੰਗਾ। ਮੁਤਬਰ ਬੰਦੇ ਉਡੀਕਦੇ ਰਹਿ ਗਏ, ਸਾਡੇ ਗੁਆਂਢੀ ਵਰਗੇ ਇਹ ਬੈਠੇ 4-5 ਵਜੇ ਤੱਕ ਬੈਠੇ ਰਹੇ। ਇਹਨਾਂ ਦੀ ਕੋਈ ਉਹਨਾਂ ਨੇ ਇਹ ਨਹੀਂ ਪਰਵਾਹ ਕੀਤੀ ਵੀ ਬਾਹਰੋਂ ਵੀ ਬੰਦੇ ਆਏ ਹੋਏ ਨੇ। ਆਪ ਉਹ ਚਲਾ ਗਿਆ ਕੋਰਟ 'ਚ ਬਈ ਮੈਂ ਤਾਂ ਸਟੇ ਲੈ ਲੂੰਗਾ, ਨਾ ਉਹਦੇ ਡੈਡੀ ਆਏ, ਕੋਈ ਨਹੀਂ ਸਾਡੇ ਕੋਲ ਪਹੁੰਚਿਆ ਜੀ। ਬਾਅਦ 'ਚ ਜਿਹੜੇ ਜਿਹੜੇ ਅਸੀਂ ਰੈਲੀ ਕੱਢੀ 9 ਤਾਰੀਖ ਨੂੰ, ਜਿਹੜੇ ਜਿਹੜੇ ਬੰਦੇ ਸਾਡੇ ਨਾਲ ਗਏ, ਬੰਦਿਆਂ ਦੇ ਸਾਡੇ ਨਾਲ ਗਏ ਸੀ, ਸਭ ਨੂੰ ਧਮਕੀਆਂ ਦਿੱਤੀਆਂ, ਘਰੇ ਜਾ ਜਾ ਕੇ ਉਹਨਾਂ ਨੂੰ ਡਰਾਇਆ, ਤੁਹਾਨੂੰ ਅਸੀਂ ਬਾਅਦ 'ਚ ਦੇਖਾਂਗੇ। ਮਤਲਬ ਸਾਡੇ ਨਾਲ ਉਹਨਾਂ ਨੂੰ ਇਹ ਸੀ ਵੀ ਕੋਈ ਨਾ ਜੁੜੇ। ਇਹ ਪੱਤਰਕਾਰ ਨੇ ਆਪ ਉਹ ਇਸ ਕਰਕੇ ਸਾਰਿਆਂ ਨੂੰ ਡਰਾ ਕੇ ਸਾਡੇ ਤੋਂ ਪਰਾਂ ਕਰਨਾ ਚਾਹੁੰਦੇ ਨੇ। ਭਲਾ ਹੋਵੇ ਸਾਡੇ ਜਿਹੜੇ ਹੁਣ ਸਾਡੇ ਨਾਲ ਭੈਣ ਭਰਾ ਜੁੜੇ ਹੋਏ ਨੇ, ਜਿਹੜੇ ਹੁਣ ਸਾਡਾ ਸਾਥ ਦੇ ਰਹੇ ਨੇ। ਅਸੀਂ ਆਪਣੇ ਇਨਸਾਫ ਲਈ ਐਸਡੀਐਮ ਦਫ਼ਤਰ 'ਚ ਅੱਜ ਇਕੱਠੇ ਹੋਏ ਹਾਂ ਜੀ।
ਠੀਕ ਹੈ ਜੀ। ਭਾਈ ਜੀ, ਤੁਹਾਡਾ ਵੀ ਤੁਹਾਡਾ ਘਰ ਹੈ, ਮਾਤਾ ਨੇ ਤੁਹਾਡੀ?
ਹਾਂਜੀ, ਮੇਰੇ ਮਾਤਾ ਜੀ ਨੇ।
ਠੀਕ ਹੈ, ਮਤਲਬ ਤੁਹਾਡਾ ਘਰ ਦੱਬਿਆ?
ਹਾਂਜੀ, ਸਾਡਾ ਘਰ ਦੱਬਿਆ ਹੋਇਆ ਇਹਨਾਂ ਨੇ।
ਨਹੀਂ, ਮਤਲਬ ਕਿੰਨੀ ਕੁ ਸੱਚਾਈ ਹੈ ਇਹ ਗੱਲ 'ਚ ਵੀ ਐ ਮਤਲਬ ਕਿਵੇਂ ਘਰ ਦੱਬ ਲਿਆ? ਕੋਈ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਕੀਤੀ ਨਹੀਂ ਗਈ?
ਇਹ ਮੇਰੇ ਕੋਲੇ ਜਨਵਰੀ ਦੇ ਵਿੱਚ ਮੇਰੇ ਕੋਲੇ ਗਏ ਸੀ, ਮੈਂ ਚੰਡੀਗੜ੍ਹ ਰਹਿਣਾ ਗਾ, ਤੇ ਪਿੱਛੋਂ ਉਹ ਜਿੰਦੇ ਤੋੜ ਕੇ ਅੰਦਰ ਵੜ ਗਿਆ। ਅਸੀਂ ਜਿਸ ਦਿਨ ਉਹਨੇ ਜਿੰਦੇ ਤੋੜੇ ਆ, ਉਸੇ ਦਿਨ ਤੋਂ ਅਸੀਂ ਅਰਜ਼ੀਆਂ ਦੇ ਰਹੇ ਹਾਂ। ਪ੍ਰਸ਼ਾਸਨ ਵੱਲੋਂ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਗਈ ਜੀ।
ਮਤਲਬ ਕਿੱਥੇ ਕਿੱਥੇ ਜਾ ਕੇ ਦੇਖੇ ਹੋ ਅਰਜ਼ੀਆਂ?
ਅਸੀਂ ਡੀਐਸਪੀ ਸਾਹਿਬ ਦੀ ਅਰਜ਼ੀਆਂ ਦਿੱਤੀਆਂ, ਐਸਐਸਪੀ ਸਾਹਿਬ ਨੂੰ ਵੀ ਅਰਜ਼ੀਆਂ ਕੱਢੀਆਂ ਸੀ, ਅਸੀਂ ਡੀਆਈਜੀ ਸਾਹਿਬ ਤੱਕ ਅਰਜ਼ੀਆਂ ਪਹੁੰਚਾਈਆਂ, ਅਸੀਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੱਕ ਵੀ ਅਰਜ਼ੀਆਂ ਪਹੁੰਚਾਈਆਂ ਨੇ ਜੀ।
ਮਤਲਬ ਤੁਹਾਡੀ ਕਿਸੇ ਨੇ ਨਹੀਂ ਸੁਣੀ?
ਕਿਸੇ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਜੀ।
ਠੀਕ ਹੈ। ਨਹੀਂ, ਕਿਤੇ ਇਹ ਤਾਂ ਨਹੀਂਗਾ ਮਤਲਬ ਬਾਅਦ ਦੇ ਵਿੱਚ ਤੁਹਾਡਾ ਕੋਈ ਪੈਸਿਆਂ ਦਾ ਲੈਣ ਦੇਣ ਨਿਕਲਿਆ ਹੋਵੇ, ਉਹਨਾਂ ਨਾਲ ਕੋਈ ਸਾਂਝ ਹੋਵੇ ਜਿਹਦੇ ਕਾਰਨ ਉਹਨੇ ਤੁਹਾਡਾ ਘਰ ਦੱਬਿਆ ਹੋਵੇ?
ਨਹੀਂ ਜੀ, ਇੱਦਾਂ ਦੀ ਕੋਈ ਗੱਲ ਨਹੀਂ ਜੀ, ਨਹੀਂ, ਸਾਡੇ ਤਾਂ ਪੈਸੇ ਉਹ ਤੋਂ ਪਿਛਲੀ ਜ਼ਮੀਨ ਦੇ ਵੀ ਵੱਧਦੇ ਨੇ ਜੀ।
ਠੀਕ ਹੈ, ਮਤਲਬ ਉਹ ਜ਼ਮੀਨ ਤੋਂ ਹੀ ਪੈਸੇ ਵੱਧਦੇ ਨੇ।
ਹਾਂਜੀ।
ਇਹ ਘਰ ਵੀ ਤੁਹਾਡਾ ਜਾਣਬੁੱਝ ਕੇ ਦੱਬ ਲਿਆ?
ਹਾਂਜੀ, ਇਹ ਜਾਣਬੁੱਝ ਕੇ ਦੱਬਿਆ ਗਿਆ ਸਾਡਾ ਜੀ।
ਠੀਕ ਹੈ।
ਸਾਫ ਜਵਾਬ।
ਹਾਂ ਮਾਤਾ, ਤੁਹਾਡਾ ਵੀ ਕੋਈ ਮਕਾਨ ਦੱਬਿਆ?
ਹਾਂ, ਦੱਬ ਕੇ ਸਾਰਾ ਕੁਝ ਹੀ ਲੈ ਗਿਆ, ਕਾਗਜ਼ ਪੱਤਰ ਵੀ ਲੈ ਗਏ ਮੇਰੇ ਮੁਲਾਜ਼ਮ ਸੀ ਮੇਰੇ ਘਰ ਦੇ।
ਤੁਹਾਡੇ ਘਰ ਦੇ ਮੁਲਾਜ਼ਮ ਸੀ?
ਹਾਂ, 2 ਸਾਲ ਹੋ ਗਏ, ਉਹ ਵੀ ਮੁੱਕ ਗਏ।
ਅੱਛਾ।
ਹਾਂਜੀ।
ਨਹੀਂ, ਹੁਣ ਹੈ ਨਹੀਂ ਮੁਲਾਜ਼ਮ?
ਨਾ, ਨਹੀਂ, ਉਹ ਮੁੱਕ ਗਏ ਹੁਣ, 2 ਸਾਲ ਹੋ ਗਏ, ਰੁਲਦੀ ਫਿਰਦੀਆਂ ਨਾ ਭੈਣ ਭਾਈਆਂ ਨਾਲ ਲੱਗ ਰਹੀਆਂ।
ਅੱਛਾ, ਮੁੱਕ ਗਏ।
ਤੇ ਮਕਾਨ ਤੁਹਾਡਾ ਮਤਲਬ ਕਿੰਨੇ?
ਮੇਰੇ ਨਾਂ ਹੈ।
ਤੁਹਾਡੇ ਨਾਂ ਹੈ?
ਹਾਂਜੀ, ਹਾਂਜੀ।
ਤੁਹਾਡੇ ਨਾਂ ਮਕਾਨ ਦੱਬ ਲਿਆ?
ਹਾਂਜੀ, ਕਿਰਾਏ ਵਾਲੀ ਹੈ ਨਾਲ ਉਹਦੇ।
ਨਾਲ?
ਕਿਰਾਏ ਵਾਲੀ ਹੈ ਨਾਲ ਜੀ।
ਅੱਛਾ।
ਹਾਂਜੀ, ਗੁਰਦੀਪ ਨਾਲ ਕਿਰਾਏ ਵਾਲੀ ਹੈ।
ਠੀਕ ਹੈ, ਮਤਲਬ ਕੋਈ ਪੈਸਿਆਂ ਦਾ ਲੈਣ ਦੇਣ ਹੈਗਾ ਸੀ ਉਹਨਾਂ ਦਾ?
ਬਸ ਜੀ, ਸਾਨੂੰ 30 ਕੁ ਦੇ ਆਇਆ, ਅਸੀਂ ਦੇਣ ਨੂੰ ਤਿਆਰ ਤੇ 50 ਵੀ, ਉਹ ਮੰਨਿਆ ਨਹੀਂ ਜੀ। ਫਿਰ ਅਸੀਂ ਪੰਚਾਇਤਾਂ ਲੈ ਕੇ ਵੀ ਮੰਨਿਆ ਨਹੀਂ ਜੀ, ਸਾਡੀ ਕਿਤੇ ਸੁਣਵਾਈ ਨਹੀਂ ਹੈਗੀ। 420 ਦੇ ਕੇਸ 'ਚ ਵੀ ਕਿਤੇ ਨਹੀਂ ਮੰਨਿਆ ਜੀ ਇਹ ਤਾਂ।
ਠੀਕ ਹੈ। ਇਹ ਜਿਹੜਾ ਅੱਜ ਤੁਸੀਂ ਐਸਡੀਐਮ ਦਫ਼ਤਰ ਪਹੁੰਚੇ ਹੋਏ ਹੋ, ਧਰਨਾ ਰੋਸ ਮੁਜ਼ਾਹਰਾ ਕਰ ਰਹੇ ਹੋ, ਕੀ ਕਾਰਨ ਨੇ, ਕਿਸ ਕਾਰਨਾਂ ਕਰਕੇ ਅੱਜ ਰੋਸ ਮੁਜ਼ਾਹਰਾ ਕਰਨਾ ਪਿਆ?
ਇਹ ਪਿਛਲੇ ਦਿਨਾਂ ਤੋਂ ਸੰਤੋਸ਼ ਰਾਣੀ ਲਹਿਰੇ ਤੋਂ ਇਹਨਾਂ ਦਾ ਪਰਿਵਾਰ ਸੜਕ ਤੇ ਬੈਠਾ ਹੈ, ਬਾਹਰ 'ਚ ਧਰਨਾ ਲਾਇਆ ਹੋਇਆ ਹੈ। ਇਹ ਇਕੱਲੇ ਲੜ ਰਹੇ ਨੇ, ਪਿੱਟ ਰਹੇ ਨੇ, ਕਦੇ ਐਸਐਸਪੀ ਸਾਹਿਬ ਦੇ ਜਾਂਦੇ ਨੇ, ਕਦੇ ਐਮਐਲਏ ਲਵੇ ਜਾਂਦੇ ਨੇ, ਕਦੇ ਮੁੱਖ ਮੰਤਰੀ ਸਾਹਿਬ ਤੱਕ ਪਹੁੰਚ ਕਰਦੇ ਨੇ। ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ, ਕਿਉਂਕਿ ਉਹ ਬੰਦੇ ਨੇ ਨਾ ਜਿਹੜੇ ਜੁਰਤ ਰੱਖਣ ਵਾਲੇ ਬੰਦੇ ਨੇ, ਕਿਉਂਕਿ ਸਰਕਾਰੀ ਦਰਬਾਰੇ ਉਹਨਾਂ ਦੀ ਭੁਗਤ ਹੈ ਕਿ ਉਹ ਬੰਦਾ ਹੈ, ਵਿਆਜੜੂ ਬੰਦਾ ਹੈ, ਉਹ ਅਗਲੇ ਨਾਲ ਇਹੀ ਜਿਹੀ ਨੀਤ ਨਾਲ ਵਾਹ ਪਾਉਂਦਾ ਹੈ, ਉਹ ਘਰ ਤੱਕ, ਅਗਲੇ ਦੇ ਗਹਿਣਿਆਂ ਗੱਟਿਆਂ ਤੱਕ, ਵਹੀਕਲਾਂ ਤੱਕ ਸਾਰਾ ਕੁਝ ਦੱਬ ਲੈਂਦਾ। ਲੀਗਲ ਤੌਰ ਤੇ ਉਹ ਬੁੱਧੂ ਬਣਾਉਂਦਾ ਲੋਕਾਂ ਨੂੰ, ਯਾਨੀ ਕਿ ਉਹ ਜਮਾਂ 2 ਨੰਬਰ ਦਾ ਕੰਮ ਕਰਦਾ। ਇੱਕ ਤਾਂ ਮੈਂ ਅੱਜ ਪੰਜਾਬ ਸਰਕਾਰ ਤੋਂ ਤੁਹਾਡੇ ਚੈਨਲ ਰਾਹੀਂ ਮੰਗ ਕਰਦਾ ਵੀ ਉਹਦੀ ਜਾਂਚ ਪੜਤਾਲ ਹੋਵੇ, ਉਹਦੇ ਜਿਹੜੇ ਸਾਥੀ ਕੀ ਕਰਦੇ ਨੇ ਉਹਨਾਂ ਦੀ ਸਾਰਿਆਂ ਦੀ ਜਾਂਚ ਪੜਤਾਲ ਹੋਵੇ ਤੇ ਜਾਂਚ ਪੜਤਾਲ ਹੋ ਕੇ ਉੱਚ ਪੱਧਰੀ ਉਹਦੇ ਤੇ ਕਾਰਵਾਈ ਹੋਵੇ। ਇੱਕ ਜਿਹੜਾ ਪੁਲਿਸ ਨੇ ਪਰਚਾ ਦਿੱਤਾ ਲਹਿਰੇ ਦੀ ਨੇ, ਉਹ ਪੱਖਪਾਤ ਦੇ ਵਿੱਚ ਦਿੱਤਾ ਹੈ, ਨਾਰਮਲ ਕਾਰਵਾਈ ਕੀਤੀ ਹੈ। ਉਹਦੇ 'ਚੋਂ ਸਖਤ ਤੋਂ ਸਖਤ 420 ਤੇ 452 ਵਰਗੀਆਂ ਧਾਰਾਂ, 120 ਵੀ ਸਾਰੇ ਬੰਦਿਆਂ ਤੇ ਉਹਨਾਂ ਤੇ ਕੇਸ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕੇ, ਇਹਨਾਂ ਦਾ ਘਰ ਖਾਲੀ ਕਰਾਵੇ ਪੰਜਾਬ ਸਰਕਾਰ। ਇਹ ਬੇਨਤੀ ਕਰਦਾ ਮੈਂ। ਦੂਜੀ ਗੱਲ ਜਿਹੜੀ ਮੈਂ ਕਹਿਣਾ ਚਾਹੁੰਦਾ ਵੀ ਅਸੀਂ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਵੱਲੋਂ ਇਹਨਾਂ ਦਾ ਸਹਿਯੋਗ ਕਰ ਰਹੇ ਹਾਂ। ਅੱਜ ਕੱਲ੍ਹ ਅਸੀਂ ਮੀਟਿੰਗ ਕੀਤੀ ਤੀ, ਅੱਜ ਫੈਸਲਾ ਲਿਆ, ਹਾੜੀ ਦਾ ਸੀਜ਼ਨ ਹੈ, ਅਸੀਂ ਕੋਈ ਅੱਜ ਕੋਈ ਇਕੱਠ ਤਾਂ ਨਹੀਂ ਕਰਿਆ ਵੱਧ। ਕੁਛ ਅਸੀਂ ਬੰਦਿਆਂ ਨੂੰ, ਸਾਥੀਆਂ ਨੂੰ, ਪੰਜ ਚਾਰ ਨੂੰ ਸੁਨੇਹਾ ਲਾਇਆ ਲਹਿਰੇ ਬਲਾਕ ਦੇ ਵਿੱਚ, ਤੇ ਕੁਛ ਸਾਡੇ ਨਾਲ ਅੱਜ ਨੌਜਵਾਨ ਆਏ ਨੇ ਇਨਸਾਫ ਪਸੰਦ ਲਹਿਰੇ ਦੇ ਵਿੱਚੋਂ, ਤੇ ਕੁਛ ਜਾਣੀ ਕਿ ਇਹ ਪਰਿਵਾਰ ਹੈ। ਅੱਜ ਅਸੀਂ ਫੈਸਲਾ ਕੀਤਾ ਵੀ ਅੱਜ ਅਸੀਂ ਪੱਕੇ ਤੌਰ ਤੇ ਇਸ ਪਰਿਵਾਰ ਨੂੰ ਉਹਨਾਂ ਤੇ ਐਸਡੀਐਮ ਦਫ਼ਤਰ ਦੇ ਇੱਥੇ ਬਿਠਾਵਾਂਗੇ, ਪੱਕਾ ਮੋਰਚਾ ਲਾਵਾਂਗੇ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ। ਅਗਲੇ ਦਿਨਾਂ ਦੇ ਵਿੱਚ ਜੇ ਲਹਿਰਾ ਪੁਲਿਸ, ਐਸਡੀਐਮ, ਪੰਜਾਬ ਸਰਕਾਰ ਨੇ ਕੋਈ ਫੈਸਲਾ ਨਾ ਲਿਆ, ਇਹਨਾਂ ਨੂੰ ਇਨਸਾਫ ਨਾ ਦਿੱਤਾ, ਤਾਂ ਥੋੜ੍ਹੇ ਦਿਨਾਂ ਦੇ ਵਿੱਚ ਅਸੀਂ ਵੱਡਾ ਐਕਸ਼ਨ ਕਰਾਂਗੇ ਮਜ਼ਦੂਰ ਮੁਕਤੀ ਮੋਰਚੇ ਵੱਲੋਂ, ਜਿਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਤੇ ਇੱਥੋਂ ਦੇ ਪ੍ਰਸ਼ਾਸਨ ਦੀ ਹੋਊ।
ਕੋਈ ਕਾਰਵਾਈ ਹੋਈ ਜੀ ਇਹਦੇ ਇਸ ਤੋਂ ਇਹਨਾਂ ਦੇ, ਮਤਲਬ ਤੁਸੀਂ ਕਿਹਾ ਦੱਸ ਰਹੇ ਸੀਗੇ ਵਿੱਚ ਵੀ ਸ਼ਾਇਦ ਪਰਚੇ ਦੀ ਗੱਲ ਹੋਈ ਸੀ ਕੋਈ?
ਉਹ ਕਾਰਵਾਈ ਨਾਰਮਲ ਹੋਈ ਹੈ, ਪੁਲਿਸ ਨੇ ਆਪਦੇ ਹਿਸਾਬ ਕਿਤਾਬ ਨਾਲ ਦਿੱਤੀ ਹੈ, ਕਿਉਂਕਿ ਉਹ ਜਿਹੜੀ ਕਾਰਵਾਈ ਹੈ ਉਹਦੇ ਦੇ ਵਿੱਚ ਤੁਰੰਤ ਜ਼ਮਾਨਤ ਹੈ। ਅਸੀਂ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕਰਦੇ ਹਾਂ ਵੀ ਉਹੀ ਜਿਹੀ ਕਾਰਵਾਈ, ਉਹਦੀ ਜਾਂਚ ਪੜਤਾਲ ਕਰਕੇ ਇਹਨਾਂ ਦਾ ਸੋਨਾ ਵੀ ਦੱਬ ਲਿਆ, ਇਹਨਾਂ ਦੀ ਜ਼ਮੀਨ ਵੀ ਦੱਬ ਲਈ, ਘਰ ਵੀ ਦੱਬ ਲਈ, ਹੋਰ ਕਿੰਨੇ ਕੁ ਲੋਕਾਂ ਨਾਲ ਇਹ ਉਹ ਕੁਛ ਕਰਦਾ ਹੋਊਗਾ।
ਤਾਂ ਇਸ ਕਰਕੇ ਉਹਦੀ ਉੱਚ ਪੱਧਰੀ ਜਾਂਚ ਹੋਵੇ, ਕਿਵੇਂ ਉਸ ਬੰਦੇ ਨੇ ਇੰਨਾ ਕੁਝ ਬਣਾਇਆ, ਕੀ ਉਹਦੇ ਲਈ ਜਾਣੀ ਕਿ ਅਥਾਰਟੀ ਹੈ ਵਿਆਜ ਲਾਉਣ ਦੀ, ਕਿੰਨਾ ਉਹਦਾ ਵਿਆਜ ਹੈ। ਉਹਦਾ ਵਿਆਜ ਵੀ ਨਜਾਇਜ਼ ਹੈ, ਜਾਣੀ ਕਿ ਉਹ ਵਿਆਜ ਆਪ ਬੋਲੀ ਜਾਂਦੇ ਵੀਡੀਓ ਦੇ ਵਿੱਚ ਵੀ ਅਸੀਂ 2.5 ਰੁਪਏ ਦੇ ਹਿਸਾਬ ਨਾਲ, ਇੰਨੇ ਹਿਸਾਬ ਨਾਲ ਵਿਆਜ ਨਾਲ, ਖਬਰ 2.5 ਤੇ ਕਿੱਥੇ ਤੱਕ ਜਾ ਕੇ ਖੜਦਾ ਜਿਹੜਾ ਇੰਨੇ ਤੱਕ ਆਉਂਦਾ। ਹੁਣ ਇੱਕ ਤਾਂ ਬੰਦਾ ਹੁੰਦਾ ਹੈ ਕਿ ਜਿਹੜੇ ਆਮ ਵੀ ਦੇਖਦੇ ਆ ਵਿਆਜੜੂ ਬੰਦੇ, ਕੰਪਨੀ ਵਾਲੇ ਹੋਰ, ਉਹ ਜਾਣੀ ਕਿ ਮੁਰਗੀ ਨਹੀਂ ਖਾਂਦੇ, ਜਾਣੀ ਕਿ ਆਂਡਾ ਤੱਕ ਸਾਰ ਲੈਂਦੇ ਨੇ। ਇਹ ਬੰਦਾ ਸਿੱਧੀ ਦੀ ਸਿੱਧੀ ਮੁਰਗੀ ਖਾਂਦਾ, ਜਾਣੀ ਕਿ ਪਰਿਵਾਰ ਨੂੰ ਉਸ ਨੀਤ ਨਾਲ ਲੀਗਲ ਉਸ ਨਾਲ ਲਿਖਤਾਂ ਹੋਈਆਂ ਕਰਕੇ ਕਾਗਜ਼ ਵਕੀਲਾਂ ਨਾਲ ਰਹਿ, ਇੱਕ ਇਹਨੇ ਵਕੀਲ ਰੱਖਿਆ ਹੋਇਆ, ਇੱਕ ਹੋਰ ਜਾਣੀ ਕਿ ਗੁੰਡਾ ਟਾਈਪ ਦਾ ਬੰਦਾ ਰੱਖਿਆ ਹੋਇਆ ਜਿਹਨੂੰ ਇਹ ਰਾਤ ਨੂੰ ਭੇਜਦਾ, ਤੇ ਉਹੋ ਜਿਹੇ ਬੰਦੇ ਮਜ਼ਦੂਰ ਪਰਿਵਾਰਾਂ ਚੋਂ ਕਬਜ਼ਿਆਂ ਤੇ ਬਹੁਤ ਸਾਰੇ ਘਰਾਂ ਦੇ ਵਿੱਚ ਇਹਨੇ ਕਬਜ਼ੇ ਕਰੇ ਹੋਏ ਨੇ। ਇਸ ਕਰਕੇ ਸਖਤ ਤੋਂ ਸਖਤ ਕਾਰਵਾਈ ਕਰੇ ਪੰਜਾਬ ਸਰਕਾਰ। ਅਸੀਂ ਜਥੇਬੰਦੀ ਵੱਲੋਂ ਕੋਈ ਵੱਡਾ ਐਕਸ਼ਨ ਵੀ ਲਵਾਂਗੇ ਫਿਰ।
ਗੋਬਿੰਦ ਜੀ, ਜੋ ਪ੍ਰੈਸ ਵੱਲੋਂ ਐਸਡੀਐਮ ਸਾਹਿਬ ਨਾਲ ਗੱਲ ਕੀਤੀ ਗਈ ਵੀ ਤੁਹਾਡੇ ਇਹ ਮਸਲਾ ਜਿਹੜਾ ਥੱਲੇ ਬੈਠੇ ਆ ਕੋਈ ਉਹਨਾਂ ਦੇ ਬਾਰੇ ਧਿਆਨ 'ਚ ਹੈਗਾ, ਉਹ ਕਹਿੰਦੇ ਸਾਡੇ ਕੋਈ ਨਾ ਕਿਸੇ ਨੇ ਗੱਲਬਾਤ ਕੀਤੀ ਹੈ ਤੇ ਨਾ ਕੋਈ ਸਾਡੇ ਧਿਆਨ 'ਚ ਹੈ ਮਸਲਾ।
ਗੱਲ ਤਾਂ ਇਹ ਹੈ ਵੀ ਅਸੀਂ ਇਹ ਇੱਕ ਮਹੀਨੇ ਤੋਂ ਰੌਲਾ ਰੱਪਾ ਪੈ ਰਿਹਾ, ਉਹ ਆਪਦੀ ਸੜਕਾਂ ਤੇ ਬੈਠੇ ਨੇ, ਪੂਰੀ ਪੁਲਿਸ ਦੇ ਧਿਆਨ 'ਚ ਹੈ, ਪ੍ਰਸ਼ਾਸਨ ਦੇ ਧਿਆਨ 'ਚ ਹੈ। ਅਸੀਂ ਇਹ ਸਾਰਾ ਕੁਝ ਕਰਕੇ ਅੱਜ ਐਸਡੀਐਮ ਸਾਹਿਬ ਦੇ ਕੱਲ ਮੀਟਿੰਗ ਕਰਕੇ ਧਰਨਾ ਉਰੇ ਪੱਕੇ ਤੌਰ ਤੇ ਜਾਣੀ ਕਿ ਬਿਠਾਇਆ ਹੋਇਆ ਹੈ ਵੀ ਇਹ ਜਿਹੜੇ ਪੀੜਤ ਪਰਿਵਾਰ ਹੈ ਉਹ ਪੱਕੇ ਤੌਰ ਤੇ ਉਰੀ ਬੈਠੂਗਾ ਦਿਨ ਰਾਤ। ਤੇ ਸਾਨੂੰ ਐਸਡੀਐਮ ਸਾਹਿਬ ਜਦੋਂ ਕੋਈ ਵੀ ਅਧਿਕਾਰੀ ਸਾਨੂੰ ਬੁਲਾਊਗਾ ਮੀਟਿੰਗ ਲਈ ਵੀ ਦੁੱਖ ਦੱਸੋ ਭਈ ਅਸੀਂ ਜਾਵਾਂਗੇ। ਹਾਲੇ ਤੱਕ ਅਸੀਂ ਅੱਜ ਇਹ ਫੈਸਲਾ ਕੀਤਾ ਹੈ ਕਿ ਹਾਂ, ਜੇ ਮਤਲਬ ਇਹ ਹੋਵੇ ਵੀ ਮਿਲਣੀ ਨਾਲ ਸਾਡਾ ਕੋਈ ਮਸਲਾ ਹੱਲ ਹੁੰਦਾ ਹੁੰਦਾ, ਅਸੀਂ ਚਾਰ ਬੰਦੇ ਮਿਲ ਲੈਂਦੇ, ਪਰ ਜਿਸ ਤਰ੍ਹਾਂ ਦਾ ਇਹ ਮਾਮਲਾ ਬਣਿਆ ਪਿਆ, ਇਹ ਜਾਣੀ ਕਿ ਮੋਰਚੇ ਬਿਨਾਂ ਤੇ ਵੱਡੇ ਇਕੱਠਾਂ ਬਿਨਾਂ ਤੇ ਸੰਘਰਸ਼ ਬਿਨਾਂ ਇਹ ਹੱਲ ਨਹੀਂ ਹੋਣਾ।
ਬੁਲਾਇਆ ਨਹੀਂ ਹੈਗਾ।
ਇਸ ਕਰਕੇ ਤੁਹਾਡੇ ਇਸ ਮਾਧਿਅਮ ਰਾਹੀਂ ਮੈਂ ਐਸਡੀਐਮ ਲਹਿਰਾ ਨੂੰ ਤੇ ਇੱਥੋਂ ਦੇ ਐਮਐਲਏ ਨੂੰ, ਪੰਜਾਬ ਸਰਕਾਰ ਨੂੰ, ਇੱਥੋਂ ਦੀ ਪੁਲਿਸ ਨੂੰ ਕਹਿਣਾ ਚਾਹੁੰਦਾ ਵੀ ਇਹਨਾਂ ਦਾ ਗਰੀਬਾਂ ਦਾ ਮਸਲਾ ਹੱਲ ਕਰੋ। ਜਿੱਥੇ ਵੀ ਕੋਈ ਅਧਿਕਾਰੀ ਸਾਨੂੰ ਬੁਲਾਊਗਾ, ਜਥੇਬੰਦੀ ਨੂੰ ਬੁਲਾਊਗਾ, ਇਹਨਾਂ ਨੂੰ ਬੁਲਾਊਗਾ, ਅਸੀਂ ਮੀਟਿੰਗ ਕਰਾਂਗੇ, ਆਵਾਂਗੇ। ਪਰ ਹੁਣ ਜਦੋਂ ਪਹਿਲਾਂ ਸੜਕਾਂ ਤੇ ਰੁਲ ਰਹੇ ਨੇ, ਬਣਦਾ ਤਾਂ ਪ੍ਰਸ਼ਾਸਨ ਦਾ ਤੀ, ਡੀਐਸਪੀ ਦਾ ਬਣਦਾ ਤੀ, ਪੁਲਿਸ ਦਾ ਬਣਦਾ ਤੀ ਵੀ ਉੱਥੇ ਜਾ ਕੇ ਬਿਆਨ ਲਿਖ ਕੇ ਲਿਆਉਂਦੀ, ਉੱਥੇ ਜਾ ਕੇ ਕਾਰਵਾਈ ਕਰਦੀ। ਇਹ ਐਮਐਲਏ ਦੇ ਵੀ ਗਏ ਨੇ ਇਹ ਜਾ ਕੇ, ਜਾਣੀ ਕਿ ਸਾਰੇ। ਅੱਜ ਅਸੀਂ ਐਸਡੀਐਮ ਦੇ ਆਏ ਹਾਂ ਕਿਉਂਕਿ ਐਸਡੀਐਮ ਪਾਵਰ ਹੈ ਇੱਕ ਵੱਡੀ, ਜਾਣੀ ਕਿ ਅਫਸਰ ਨੇ ਤੇ ਜਿਹੜੇ ਇਹੋ ਜਿਹੇ ਮਾਮਲੇ ਨੇ ਫਿਰ ਹੱਲ ਕਰ ਦਿੰਦੇ ਨੇ ਉਹ। ਇਸ ਕਰਕੇ ਅਸੀਂ ਉਹਨਾਂ ਦੇ ਦਰ ਦੇ ਵਿੱਚ ਆ ਕੇ ਉਹਨਾਂ ਦਾ ਕੁੰਡਾ ਖੜਕਾਇਆ। ਅੱਜ ਸ਼ਾਂਤਮਈ ਢੰਗ ਨਾਲ ਬੈਠੇ ਆ, ਇਕੱਲਾ ਪਰਿਵਾਰ ਬੈਠਾ ਹੈ। ਜੇ ਉਹ ਸੁਣਵਾਈ ਨਹੀਂ ਕਰਾਂਗੇ ਤਾਂ ਕਰਨਗੇ ਤਾਂ ਵੱਡਾ ਇਕੱਠ ਕਰਕੇ ਉਹਨਾਂ ਦਾ ਗੇਟ ਬੰਦ ਕਰਕੇ ਨਾ ਕੋਈ ਅੰਦਰੋਂ ਬੰਦਾ ਜਾਣ ਦੀਏ, ਨਾ ਫਿਰ ਬਾਹਰੋਂ ਕੋਈ ਆਉਣ ਦੀਏ, ਫਿਰ ਫੈਸਲਾ ਲਵਾਂਗੇ ਜੇ ਨਹੀਂ ਸੁਣਵਾਈ।
ਇਸ ਮਾਮਲੇ ਦੇ ਸੰਬੰਧ ਵਿੱਚ ਜਦੋਂ ਐਸਡੀਐਮ ਲਹਿਰਾ ਗਾਗਾ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਨੇ ਪੱਤਰਕਾਰਾਂ ਨਾਲ ਇਹੀ ਗੱਲਬਾਤ ਸਾਂਝੀ ਕੀਤੀ ਕਿ ਹਜੇ ਤੱਕ ਇਸ ਤਰ੍ਹਾਂ ਦਾ ਸਾਡੇ ਹਜੇ ਮਾਮਲਾ ਕੋਈ ਵੀ ਧਿਆਨ ਦੇ ਵਿੱਚ ਨਹੀਂ ਆਇਆ, ਸੋ ਜਿਸ ਤਰ੍ਹਾਂ ਵੀ ਆਏਗਾ ਉਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਏਗੀ।
ਸਰ, ਸਿਟੀ ਇੰਚਾਰਜ ਸਾਹਿਬ ਬੋਲਦੇ ਹੋ ਜੀ, ਲਹਿਰਾ ਗਾਗਾ ਜੀ?
ਹਾਂਜੀ ਹਾਂਜੀ, ਸਿਟੀ ਇੰਚਾਰਜ ਬੋਲ ਰਿਹਾ।
ਅੱਛਾ ਸਰ, ਇੱਕ ਜਾਣਕਾਰੀ ਸਾਂਝੀ ਕਰ ਦਿਓ ਜੀ, ਇੱਕ ਨਾ ਧਰਨਾ ਲੱਗਿਆ ਹੋਇਆ ਜੀ ਇੱਥੇ ਆਪਣੇ ਐਸਡੀਐਮ ਦਫ਼ਤਰ ਦੇ ਵਿੱਚ।
ਠੀਕ ਹੈ ਜੀ।
ਮਤਲਬ ਦੱਸਿਆ ਜਾ ਰਿਹਾ ਵੀ ਕੋਈ ਜਗ੍ਹਾ ਦਾ ਉਹ ਰੌਲਾ ਹੈਗਾ ਕੋਈ, ਉਹਦੇ 'ਤੇ ਸਰ ਕੀ ਕਾਰਵਾਈ ਹੋਈ ਹੈ ਜੀ?
ਹਾਂ, ਇਹਨਾਂ ਦਾ ਮਕਾਨ ਦਾ ਝਗੜਾ ਚੱਲਦਾ ਆ ਰਿਹਾ ਸੀ ਜੀ, ਉਹਦੇ ਖਿਲਾਫ ਆਪਣਾ ਦੋਸ਼ੀਆਂ ਦੇ ਖਿਲਾਫ ਪਰਚਾ ਦਰਜ ਹੋ ਗਿਆ। ਨਹੀਂ ਹੈ ਕੋਈ ਪ੍ਰੇਮ ਚੰਦ, ਉਹਨਾਂ ਦੇ ਮਕਾਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੇ ਸੀ ਇਹ।
ਠੀਕ ਹੈ ਜੀ।
ਕਾਫੀ ਚਿਰਾਂ ਤੋਂ ਇਹਨਾਂ ਦਾ ਚੱਲ ਰਿਹਾ ਸੀ, ਆਪਸ 'ਚ ਕੋਈ ਲੈਣ ਦੇਣ ਦਾ ਚੱਲਦਾ ਸੀ ਜਾਂ ਕੋਈ ਸੀ ਗੱਲਬਾਤ।
ਠੀਕ ਹੈ ਜੀ।
ਉਹ ਸਬੂਤ ਸਬਾਤ ਇਹਨਾਂ ਕੋਲੇ ਹੈ ਨਹੀਂ ਸੀ ਕਿਤੇ, ਕਬਜ਼ਾ ਮਕਾਨ ਤੇ ਕਬਜ਼ਾ ਕਰ ਲੈਂਦੇ ਸੀ, ਫੇਰ ਉੱਠ ਜਾਂਦੇ ਸੀ, ਫੇਰ ਕਬਜ਼ਾ ਕਰਦੇ ਸੀ ਉਹਨਾਂ ਤੇ।
ਠੀਕ ਹੈ ਜੀ।
ਜੀ, ਉਹਦੇ ਸੰਬੰਧ 'ਚ ਅਸੀਂ ਪਰਚਾ ਦਿੱਤਾ, ਮੁਕੱਦਮਾ ਦਰਜ ਕੀਤਾ ਹੈ।
ਠੀਕ ਹੈ ਸਰ, ਮਤਲਬ ਤੁਸੀਂ ਪਰਚਾ ਦੇ ਤਾ ਜੀ?
ਬੰਦੇ ਦੋਨੇ ਹਾਂਜੀ ਹਾਂ, ਮੁਕੱਦਮਾ ਦਰਜ ਹੋ ਗਿਆ ਜੀ।
ਠੀਕ ਹੈ ਜੀ, ਬੰਦੇ ਸਰ ਅਰੈਸਟ ਹੋ ਗਏ ਜੀ?
ਬੰਦੇ ਅਰੈਸਟ ਨਹੀਂ ਹੋਏ ਅਜੇ, ਭੱਜੇ ਹੋਏ ਨੇ ਬਾਈ, ਉਹ ਉਹਨਾਂ ਦੀ ਤਲਾਸ਼ 'ਚ ਹੀ ਤੁਰੇ ਫਿਰਦੇ ਆ।
ਠੀਕ ਹੈ ਜੀ।
ਅਸੀਂ ਭਾਲ ਕਰ ਰਹੇ ਹਾਂ, ਜਿਹੜੀ ਵੀ ਬਣਦੀ ਕਾਰਵਾਈ ਹੈ, ਕੋਈ ਹੋਰ ਦੋਸ਼ੀ ਹੋਇਆ ਉਹਨੂੰ ਨਾਲ ਦੀ ਨਾਲ ਅਸੀਂ ਗ੍ਰਿਫਤਾਰ ਕਰ ਰਹੇ ਹਾਂ।
ਠੀਕ ਹੈ ਜੀ।
ਹਾਂਜੀ ਹਾਂ।
ਠੀਕ ਹੈ ਸਰ।
ਹਾਂ, ਠੀਕ ਹੈ ਜੀ, ਠੀਕ ਹੈ ਜੀ।
ਓਕੇ।